ਜਦੋਂ ਰਾਹ ਕੱਟ ਜੇ ਬੰਦਾ ਆਪਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਬਣਾ ਲੈਂਦਾ, ਅੱਜ ਮੇਰਾ ਕੋਈ ਕੰਮ ਨਹੀਂ ਬਣਦਾ। ਕੋਈ ਪਿੰਡਾਂ ਦੇ ਵਿੱਚ ਆਮ ਚੱਲਦਾ ਹੈ। ਉੱਥੇ ਜਿਹੜਾ ਕੁੱਤਾ ਸੀ ਨਾ, ਉਹ ਮਤਲਬ ਕਿ ਆਪਦੇ ਮੂੰਹ ਚੋਂ ਜਿਹੜੀਆਂ ਲਾਲਾਂ ਗੇਰਨ ਲੱਗ ਗਿਆ, ਪੂੰਛ ਹਿਲਾਉਣ ਲੱਗ ਗਿਆ ਸੀ, ਜਦੋਂ ਉਹਨੇ ਆਪਦੇ ਮਾਲਕ ਦਾ ਖੜਕਾ ਸੁਣਿਆ ਆਉਣ ਦਾ। ਇਹ Experiment ਤੋਂ ਆਪਾਂ ਨੂੰ ਇਹ ਸਿੱਖਣਾ ਚਾਹੀਦਾ ਆ। Ivan Pavlov Russia ਦਾ ਫਿਜ਼ੀਓਲੋਜਿਸਟ ਸੀ। ਇਹ ਬੰਦੇ ਨੇ ਕੁੱਤੇ ਦੇ ਉੱਪਰ Experiment ਕੀਤਾ ਸੀ ਤੇ ਕੁੱਤੇ ਦੇ ਉੱਪਰ Experiment ਕਰਕੇ ਬੜੀ ਕਮਾਲ ਦੀ ਚੀਜ਼ ਲੈ ਕੇ ਆਇਆ ਸੀ। ਉਹਦਾ ਨਾਮ ਸੀ ਕੰਡੀਸ਼ਨਡ ਰਿਫਲੈਕਸਿਸ। ਮਤਲਬ ਕਿ ਆਪਾਂ ਚੀਜ਼ਾਂ ਦੇ ਨਾਲ ਕਿਸ ਤਰੀਕੇ ਨਾਲ ਜੁੜ ਜਾਂਦੇ ਹਾਂ, ਫਿਰ ਉਹ ਤੋਂ ਬਾਅਦ ਆਪਾਂ ਕਿਸ ਤਰੀਕੇ ਨਾਲ ਚੀਜ਼ਾਂ ਦੇ ਗੁਲਾਮ ਹੋ ਜਾਂਦੇ ਹਾਂ, ਕਿਵੇਂ ਆਪਾਂ ਰਿਸਪੌਂਸ ਕਰਦੇ ਹਾਂ ਜਦੋਂ ਉਹ ਚੀਜ਼ ਹੁੰਦੀ ਆ। ਮਤਲਬ ਕਿ ਇਹਦਾ ਬੇਸਿਕ ਜਿਹੜਾ ਫੰਡਾ ਸੀ ਉਹ ਇਹ ਸੀ ਕਿ ਜੇ ਏ ਚੀਜ਼ ਹੋ ਰਹੀ ਹੈ ਤਾਂ ਬੀ ਉਹਨੂੰ ਕਿਉਂ ਫੋਲੋ ਕਰ ਰਿਹਾ, ਜੇ ਬੀ ਹੋ ਰਹੀ ਹੈ ਤਾਂ ਏ ਉਹਨੂੰ ਕਿਉਂ ਫੋਲੋ ਕਰ ਰਿਹਾ, ਤੇ ਜੇ ਏ ਬੀ ਨੇ ਦੋਨੋਂ ਤਾਂ ਸੀ ਕਿਉਂ ਹੋ ਰਿਹਾ। ਇਹ ਚੀਜ਼ ਨੂੰ ਇਹਨੇ ਸਟੱਡੀ ਕੀਤਾ ਸੀ। ਜਿਹੜਾ Experiment ਕਰਨ ਦਾ ਇਹਦੇ ਦਿਮਾਗ ਦੇ ਵਿੱਚ ਆਈਡੀਆ ਸੀ ਉਹ ਕਿਵੇਂ ਆਇਆ ਸੀ? ਇਹ ਕਿਸੇ ਗਿਆ ਹੋਇਆ ਸੀ ਤੇ ਉੱਥੇ ਜਿਹੜਾ ਕੁੱਤਾ ਸੀ ਨਾ, ਉਹ ਮਤਲਬ ਕਿ ਆਪਦੇ ਮੂੰਹ ਚੋਂ ਜਿਹੜੀਆਂ ਲਾਲਾਂ ਗੇਰਨ ਲੱਗ ਗਿਆ, ਪੂੰਛ ਹਿਲਾਉਣ ਲੱਗ ਗਿਆ ਸੀ, ਜਦੋਂ ਉਹਨੇ ਆਪਦੇ ਮਾਲਕ ਦਾ ਖੜਕਾ ਸੁਣਿਆ ਆਉਣ ਦਾ, ਕਿਉਂ ਕਰਕੇ ਉਹਨੂੰ ਪਤਾ ਸੀ ਕਿ ਇਸ ਸਮੇਂ ਮੇਰਾ ਮਾਲਕ ਆਉਂਦਾ ਆ ਤੇ ਮੈਨੂੰ ਕੁਝ ਖਾਣ ਲਈ ਪਾ ਕੇ ਜਾਂਦਾ ਆ। ਇਹ ਚੀਜ਼ ਤੋਂ ਇਹਦੇ ਦਿਮਾਗ ਦੇ ਵਿੱਚ ਆਇਆ ਸੀ ਕਿ ਆਪਾਂ Experiment ਕਰਨਾ ਆ ਕੁੱਤੇ ਦੇ ਉੱਪਰ। ਇਹ ਚੀਜ਼ ਨੂੰ ਲੈ ਕੇ ਇਹਨੇ ਵੀ ਕਿਉਂ ਕੁੱਤੇ ਨੇ ਮਤਲਬ ਕਿ ਕੰਡੀਸ਼ਨਡ ਹੋਇਆ, ਕਿਵੇਂ ਉਹਨੇ ਰਿਸਪੌਂਸ ਕੀਤਾ ਜਦੋਂ ਉਹਦੇ ਮਾਲਕ ਦੇ ਪੈਰਾਂ ਦੀ ਆਵਾਜ਼ ਆਈ। ਇਹ ਚੀਜ਼ ਨੂੰ ਇਹਨੇ Experiment ਕੀਤਾ ਸੀ। Experiment ਕਰਨ ਦੇ ਲਈ ਇਹਨੇ ਇੱਕ ਸਕੰਜਾ ਲਿਆ ਤੇ ਕੁੱਤਾ ਲਿਆ। ਕੁੱਤੇ ਨੂੰ ਕੁਝ ਦਿਨ ਭੁੱਖਾ ਰੱਖਿਆ। ਜਿਹੜਾ ਇਹਦਾ ਸਕੰਜਾ ਸੀ ਉਹ ਸਪੈਸ਼ਲੀ ਡਿਜ਼ਾਈਨਡ ਹੋਇਆ ਹੋਇਆ ਸੀ। ਉਹਦੇ ਵਿੱਚ ਇੱਕ ਕੁੱਤੇ ਨੂੰ ਰੱਖਣ ਦੀ ਜਗ੍ਹਾ ਸੀ ਤੇ ਕੁੱਤੇ ਦੇ ਮੂੰਹ ਦੇ ਕੋਲੇ ਇੱਕ ਪਾਈਪ ਜਿਹਾ ਲੱਗਿਆ ਹੋਇਆ ਸੀ। ਉਹ ਪਾਈਪ ਜਾ ਕੇ ਇੱਕ ਬਾਕਸ ਨਾਲ ਕਨੈਕਟ ਹੁੰਦਾ ਸੀ ਤੇ ਉਹ ਬਾਕਸ ਦੇ ਵਿੱਚ ਕੁਝ ਇਹੋ ਜਿਹੇ ਸੈਂਸਰ ਸੀ ਕਿ ਉਹ ਇਹਨੂੰ ਖੜਕਾ ਕਰਦੇ ਸੀ ਜੇਕਰ ਉਹਦੇ ਵਿੱਚ ਕੁਝ ਵੀ ਲਿਕੁਇਡ ਜਾਊਗਾ। ਮਤਲਬ ਕਿ ਜੇਕਰ ਕੁੱਤਾ ਆਪਦੇ ਮੂੰਹ ਚੋਂ ਪਾਣੀ ਗੇਰੂਗਾ ਤਾਂ ਉਸ ਨੂੰ ਪਤਾ ਲੱਗ ਜਾਵੇਗਾ। ਇਹ ਸਾਰਾ ਕੁਝ ਇਕੱਠਾ ਕਰਨ ਤੋਂ ਬਾਅਦ ਇਹ ਆਪਣਾ Experiment ਸ਼ੁਰੂ ਕਰਦਾ ਆ। Experiment ਦੇ ਵਿੱਚ ਇਹ ਸਭ ਤੋਂ ਪਹਿਲਾਂ ਕੀ ਕਰਦਾ ਆ, ਇੱਕ ਘੰਟੀ ਨੂੰ ਵਜਾਉਂਦਾ ਆ। ਕੁੱਤਾ ਉਹ ਕੋਈ ਵੀ ਰਿਸਪੌਂਸ ਨਹੀਂ ਕਰਦਾ। ਇਹ ਦੇਖਦਾ ਕੁੱਤੇ ਨੂੰ ਕੋਈ ਫਰਕ ਨਹੀਂ ਪਿਆ ਜਦੋਂ ਇਸਨੇ ਘੰਟੀ ਵਜਾਈ। ਤਾਂ ਇਸ ਤੋਂ ਬਾਅਦ ਇਹ ਕੀ ਕਰਦਾ, ਉਹਨੂੰ ਖਾਣ ਲਈ ਕੁਝ ਦੇ ਦਿੰਦਾ ਆ। ਫਿਰ ਇਹ ਦੂਜੇ ਸਟੈਪ ਦੇ ਵਿੱਚ ਕੀ ਕਰਦਾ ਆ, ਕੁੱਤੇ ਨੂੰ ਖਾਣ ਲਈ ਵੀ ਦਿੰਦਾ ਤੇ ਨਾਲ ਦੀ ਨਾਲ ਘੰਟੀ ਨੂੰ ਵਜਾਉਂਦਾ ਆ। ਇਹ ਚੀਜ਼ ਨੂੰ ਇਹ ਕਾਫੀ ਵਾਰ ਰਿਪੀਟ ਕਰਦਾ ਹੈ। ਬਹੁਤ ਵਾਰ ਦੁਹਰਾਉਣ ਤੋਂ ਬਾਅਦ ਜਦੋਂ ਇਸ ਨੂੰ ਲੱਗਦਾ ਹੈ ਕਿ ਕੁੱਤਾ ਇਹ ਚੀਜ਼ ਨਾਲ ਕੰਡੀਸ਼ਨਡ ਹੋ ਗਿਆ ਹੋਣਾ, ਤਾਂ ਫਿਰ ਇਹ ਕੀ ਕਰਦਾ ਆ, ਕੁੱਤੇ ਨੂੰ ਖਾਣਾ ਦੇਣਾ ਬੰਦ ਕਰ ਦਿੰਦਾ ਆ ਤੇ ਇਕੱਲੀ ਬੈਲ ਵਜਾ ਕੇ ਦੇਖਦਾ ਆ। ਜਦੋਂ ਇਹ ਬੈਲ ਨੂੰ ਵਜਾਉਂਦਾ ਆ ਤਾਂ ਕੁੱਤਾ ਕੀ ਕਰਦਾ, ਉਹੀ ਸੇਮ ਰਿਸਪੌਂਸ ਦਿੰਦਾ ਆ। ਕੁੱਤਾ ਉਹਦੇ ਮੂੰਹ ਚੋਂ ਜਿਹੜਾ ਪਾਣੀ ਆ ਉਹ ਗੇਰਦਾ ਆ ਤੇ ਇਹ ਜਾਣ ਲੈਂਦਾ ਆ ਕਿ ਕੁੱਤਾ ਜਿਹੜਾ ਹੁਣ ਮਤਲਬ ਕਿ ਇਹ ਚੀਜ਼ ਉਹ ਕੰਡੀਸ਼ਨਡ ਹੋ ਗਿਆ। ਤਾਂ ਇਹ ਫਿਰ ਕੀ ਕਰਦਾ, ਕਾਫੀ ਦਿਨ ਇਸੇ ਤਰੀਕੇ ਨਾਲ ਕਰਦਾ ਰਹਿੰਦਾ ਆ, ਬੈਲ ਵਜਾਉਂਦਾ ਪਰ ਕੁੱਤੇ ਨੂੰ ਕੁਝ ਨਹੀਂ ਖਾਣ ਨਹੀਂ ਦਿੰਦਾ। ਕਾਫੀ ਦੇਰ ਕੁੱਤਾ ਮੂੰਹ ਚੋਂ ਰਿਸਪੌਂਸ ਕਰਦਾ ਰਹਿੰਦਾ ਆ, ਮਤਲਬ ਕਿ ਪਾਣੀ ਕੱਢਦਾ ਰਹਿੰਦਾ ਤੇ ਹੌਲੀ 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 ਕਾਫੀ ਸਮੇਂ ਬਾਅਦ ਇਹ ਕੁੱਤੇ ਦਾ ਜਿਹੜਾ ਰਿਸਪੌਂਸ ਆ ਗਾਇਬ ਹੋਣ ਲੱਗ ਜਾਂਦਾ ਆ।
ਇਹ ਚੀਜ਼ ਨੂੰ ਹੀ ਇਹਨੇ ਕਿਹਾ ਸੀ ਕਿ ਕੰਡੀਸ਼ਨਡ ਰਿਫਲੈਕਸਿਸ ਹੁੰਦੀਆਂ ਨੇ, ਮਤਲਬ ਕਿ ਏ ਐਕਸ਼ਨ ਹੁੰਦਾ ਆ ਤੇ ਬੀ ਉਹਨੂੰ ਫੋਲੋ ਕਰਦਾ ਆ। ਜਿਵੇਂ ਆਪਾਂ ਕਹਿ ਦਈਏ ਕਿ ਬਿੱਲੀ ਜਦੋਂ ਰਾਹ ਕੱਟ ਜੇ, ਬੰਦਾ ਆਪਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਬਣਾ ਲੈਂਦਾ ਅੱਜ ਮੇਰਾ ਕੋਈ ਕੰਮ ਨਹੀਂ ਬਣਦਾ। ਜੇਕਰ ਕੋਈ ਘਰੇ ਜਾਣ ਤੋਂ ਪਹਿਲਾਂ ਛਿੱਕ ਮਾਰ ਦੇਵੇ ਤਾਂ ਬੰਦਾ ਕਹਿੰਦਾ ਕਿ ਅੱਜ ਤਾਂ ਕੰਮ ਖਰਾਬ ਹੀ ਕਰਤਾ। ਕੋਈ ਪਿੰਡਾਂ ਦੇ ਵਿੱਚ ਆਮ ਚੱਲਦਾ ਆ ਕਿ ਕੋਈ ਖਾਲੀ ਟੋਕਰਾ ਲੈ ਕੇ ਮਿਲ ਗਿਆ, ਕੋਈ ਭਰਿਆ ਹੋਇਆ, ਕੋਈ ਇਹ ਜਾਤ ਦਾ ਬੰਦਾ ਮਿਲ ਗਿਆ, ਮੇਰਾ ਇਹ ਨਹੀਂ ਹੋਣਾ, ਮੇਰਾ ਉਹ ਨਹੀਂ ਹੋਣਾ। ਇਹ ਸਾਰਾ ਕੁਝ ਬੰਦਾ ਆਪਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਤੈਅ ਕਰ ਲੈਂਦਾ ਕਿ ਇਹ ਮੇਰਾ ਹੋਣਾ ਨਹੀਂ ਹੈਗਾ। ਜਦੋਂ ਆਪਾਂ ਕੋਈ ਚੀਜ਼ ਪਹਿਲਾਂ ਹੀ ਤੈਅ ਕਰ ਲਈ, ਆਪਦੇ ਦਿਮਾਗ ਨੂੰ ਪਹਿਲਾਂ ਹੀ ਕਹਿ ਦਈਏ ਕਿ ਇਹ ਕੰਮ ਮੇਰਾ ਨਹੀਂ ਹੋਣਾ, ਤਾਂ ਫਿਰ ਉਹ ਕੰਮ ਹੋਣ ਦੇ ਚਾਂਸ ਨੇ ਜਿਹੜੇ ਮਤਲਬ ਕਿ ਨਾ ਦੇ ਬਰਾਬਰ ਹੀ ਹੋ ਜਾਂਦੇ ਨੇ। ਸੋ ਇਸੇ ਚੀਜ਼ ਨੂੰ ਇਹ Experiment ਰਿਲੇਟ ਕਰਦਾ ਆ ਕਿ ਆਪਾਂ ਚੀਜ਼ਾਂ ਦੇ ਗੁਲਾਮ ਹੋ ਜਾਂਦੇ ਹਾਂ, ਆਪਾਂ ਨੂੰ ਭਰਮ ਆ ਜਿਹੜਾ ਪੈ ਜਾਂਦਾ, ਆਪਾਂ ਉਹਨਾਂ ਨਾਲ ਕੰਡੀਸ਼ਨਡ ਹੋ ਜਾਂਦੇ ਹਾਂ। ਕਈ ਵਾਰੀ ਇਹ ਚੀਜ਼ਾਂ ਕੰਮ ਵੀ ਕਰਦੀਆਂ ਨੇ। ਫੋਰ ਐਗਜ਼ਾਮਪਲ, ਆਪਾਂ ਘਰੋਂ ਨਿਕਲੇ, ਬਿੱਲੀ ਰਾਹ ਕੱਟ ਗਈ, ਆਪਣੇ ਦਿਮਾਗ ਦੇ ਵਿੱਚ ਸੀ ਮੇਰਾ ਕੋਈ ਕੰਮ ਨਹੀਂ ਬਣਿਆ, ਤੇ ਆਪਾਂ ਜਦੋਂ ਅੱਗੇ ਜਿਸ ਕੰਮ ਵਾਸਤੇ ਜਾਂਦੇ ਹਾਂ ਉਹ ਕੰਮ ਵੀ ਨਹੀਂ ਬਣਦਾ, ਤੇ ਆਪਾਂ ਕਹਿ ਦਿੰਦੇ ਹਾਂ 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 ਮੇਰਾ ਬਿੱਲੀ ਰਾਹ ਕੱਟ ਗਈ ਸੀ, ਤੇ ਉਹ ਚੀਜ਼ ਦਾ ਢੰਡੋਰਾ ਪਿੱਟਦੇ ਹਾਂ ਆਲੇ ਦੁਆਲੇ, ਜਦ ਕਿ ਉਹ ਚੀਜ਼ ਨੂੰ ਐਵੇਂ ਨਹੀਂ ਦੇਖਦੇ ਕਿ ਮੈਂ ਇਹਨੂੰ ਸੌ ਵਾਰ Experiment ਕਰਾਂ, ਦਸ ਵਾਰ ਦੇਖਾਂ ਕਿ ਇਹ ਚੀਜ਼ ਅਸਲ ਦੇ ਵਿੱਚ ਐਵੇਂ ਹੁੰਦੀ ਆ। ਇਹ ਚੀਜ਼ ਆਪਾਂ ਕਦੇ ਨਹੀਂ ਕਰਦੇ, ਆਪਾਂ ਇੱਕ ਵਾਰ ਹੋਣ ਤੋਂ ਬਾਅਦ ਉਹਦਾ ਢੰਡੋਰਾ ਪਿੱਟ ਦਿੰਦੇ ਹਾਂ। ਸੋ ਇਹ ਤਾਂ ਰਹੀ ਆਪਣੀ ਆਮ ਗੱਲ। ਇਹ Experiment ਦੇ ਵਿੱਚ ਇਸ ਤੋਂ ਬਾਅਦ ਇਸਨੇ ਦੁਬਾਰੋਂ ਉਹਨੂੰ ਖਾਣਾ ਦੇਣ ਲੱਗ ਜਾਂਦਾ ਕੁੱਤੇ ਨੂੰ, ਤੇ ਕੁੱਤਾ ਉਹੀ ਰਿਸਪੌਂਸ ਆ ਜਿਹੜਾ ਗਾਇਬ ਹੋਇਆ ਸੀ ਉਹ ਦੁਬਾਰੋਂ ਉਹੀ ਦਿਖਾਉਣ ਲੱਗ ਜਾਂਦਾ, ਬਹੁਤ ਛੇਤੀ ਰਿਕਵਰ ਕਰ ਜਾਂਦਾ। ਜਿਵੇਂ ਆਪਾਂ ਕਹਿ ਦਈਏ ਕਿ ਆਪਣਾ ਜੇਕਰ ਇੱਕ ਵਾਰ ਇਹ ਚੀਜ਼ ਨਾ ਹੋਵੇ, ਮਤਲਬ ਕਿ ਆਪਣਾ ਬਿੱਲੀ ਰਾਹ ਕੱਟ ਗਈ ਹੋਵੇ ਪਰ ਆਪਣਾ ਕੰਮ ਬਣ ਗਿਆ ਹੋਵੇ, ਜੇ ਦੂਜੀ ਵਾਰ ਆਪਣਾ ਬਿੱਲੀ ਰਾਹ ਫਿਰ ਕੱਟ ਜੇ ਜਾਂ ਕੋਈ ਛਿੱਕ ਮਾਰ ਜੇ ਕੰਮ ਨਾ ਬਣੇ, ਆਪਾਂ ਕਹਿੰਦੇ ਹਾਂ ਕਿ ਹਾਂ ਹਾਂ ਇਹ ਚੀਜ਼ ਤਾਂ ਸੱਚ ਆ। ਉਹੀ ਚੀਜ਼ ਇੱਥੇ ਲਾਗੂ ਹੋਈ ਆ, ਉਹਦਾ ਗਾਇਬ ਹੋਇਆ ਰਿਸਪੌਂਸ ਬਹੁਤ ਛੇਤੀ ਵਾਪਸ ਆ ਜਾਂਦਾ ਆ। ਸੋ ਇਹ ਚੀਜ਼ ਸੀ ਇਹਨੇ ਜਿਹੜੀ Experiment ਕੀਤੀ। ਇਸ ਬੰਦੇ ਨੇ ਬੁੱਕ ਵੀ ਲਿਖੀ ਸੀ, ਉਹ ਬੁੱਕ ਦਾ ਨਾਮ ਵੀ ਕੰਡੀਸ਼ਨਡ ਰਿਫਲੈਕਸਿਸ ਆ, ਜਿਹੜੀ ਉੱਨੀ ਸੌ ਸਤਾਈ ਦੇ ਵਿੱਚ ਪਬਲਿਸ਼ ਹੋਈ ਸੀ। ਇਹ ਬੰਦਾ Russia ਦਾ ਫਿਜ਼ੀਓਲੋਜਿਸਟ ਆ, ਬਹੁਤ ਹੀ ਮੰਨਿਆ ਪਰਮੰਨਿਆ, ਇਹਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜੇ ਇਹ ਆਪਾਂ ਨੂੰ ਭਰਮ ਨੇ ਪੈਂਦੇ ਨੇ, ਇਹ ਅਜਿਹੇ ਕੁਝ ਹੁੰਦੇ ਨੇ ਜਿਹੜੇ ਆਪਾਂ ਨੂੰ ਅਸਲ ਜ਼ਿੰਦਗੀ ਦੇ ਵਿੱਚ ਭਰਮ ਨੇ, ਉਹ ਵੀ ਆਪਾਂ ਨੂੰ ਇਸੇ ਤਰੀਕੇ ਨਾਲ ਪਾ ਦਿੱਤੇ ਜਾਂਦੇ ਨੇ। ਆਪਣੀ ਸੁਸਾਇਟੀ ਦੇ ਦੁਆਰਾ ਕੁਝ ਇਹੋ ਜਿਹਾ ਦਬਾਅ ਬਣਦਾ ਆਪਣੇ ਉੱਪਰ, ਜਾਂ ਆਪਣੇ ਕੋਲੇ ਕੁਝ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਆਪਣੇ ਦਿਮਾਗ ਦੇ ਵਿੱਚ ਪਹਿਲਾਂ ਹੀ ਇਹ ਚੀਜ਼ਾਂ ਬਿਠਾ ਦਿੱਤੀਆਂ ਜਾਂਦੀਆਂ ਨੇ, ਜਿਹਦੇ ਕਰਕੇ ਆਪਣਾ ਨੱਬੇ ਪਰਸੈਂਟ ਕੰਮ ਹੋ ਜਾਂਦਾ ਕਿ ਉਹ ਚੀਜ਼ਾਂ ਹੋਣਗੀਆਂ, ਸਿਰਫ ਦਸ ਕੁ ਪਰਸੈਂਟ ਚਾਂਸ ਰਹਿ ਜਾਂਦੇ ਆ। ਹੁਣ ਤੁਸੀਂ ਆਪ ਸਿਆਣੇ ਹੋ ਕਿ ਦਸ ਪਰਸੈਂਟ ਵਾਲੇ ਭਾਰੂ ਪੈਣਗੇ ਜਾਂ ਨੱਬੇ ਪਰਸੈਂਟ ਵਾਲੇ, ਜ਼ਿਆਦਾਤਰ ਨੱਬੇ ਪਰਸੈਂਟ ਹੀ ਭਾਰੂ ਪੈਂਦਾ ਆ। ਸੋ ਇਹ ਚੀਜ਼ ਆਪਣੇ ਨਾਲ ਅਸਲ ਦੇ ਵਿੱਚ ਹੁੰਦੀ ਆ ਕਿ ਆਪਾਂ ਚੀਜ਼ਾਂ ਦੇ ਨਾਲ ਅਸੈਸੂਏਟ ਹੋ ਜਾਂਦੇ ਹਾਂ, ਉਹਨਾਂ ਨਾਲ ਕੰਡੀਸ਼ਨਡ ਹੋ ਜਾਂਦੇ ਹਾਂ। ਇਹ Experiment ਤੋਂ ਆਪਾਂ ਨੂੰ ਇਹ ਸਿੱਖਣਾ ਚਾਹੀਦਾ ਆ ਕਿ ਆਪਾਂ ਨੂੰ ਆਪਣੀ ਜ਼ਿੰਦਗੀ ਵੀ Experiment ਦੀ ਤਰ੍ਹਾਂ ਬਣਾਉਣੀ ਚਾਹੀਦੀ ਆ, ਕਿ ਤਜਰਬੇ ਕਰਨੇ ਚਾਹੀਦੇ ਨੇ ਕਿ ਇਹ ਚੀਜ਼ ਹੁੰਦੀ ਆ ਜਾਂ ਨਹੀਂ ਹੁੰਦੀ। ਆਪਾਂ ਧਰਮ ਦੇ ਵਿੱਚ ਤਾਂ ਬਹੁਤ ਕਿੰਤੂ ਪਿੰਤੂ ਕਰਦੇ ਹਾਂ, ਪਰ ਜਿਹੜੀਆਂ ਚੀਜ਼ਾਂ 'ਤੇ ਕਿੰਤੂ ਪਿੰਤੂ ਕਰਨ ਵਾਲਾ ਆ ਉਹਨਾਂ ਚੀਜ਼ਾਂ 'ਤੇ ਨਹੀਂ ਕਰਦੇ। ਸੋ ਇਸ ਕਰਕੇ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ ਆ, ਥੋੜ੍ਹਾ ਜਿਹਾ ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਜਾਗਰੂਕ ਹੋਣ ਦੀ ਲੋੜ ਆ, ਕਿਉਂ ਕਰਕੇ ਸਮਾਂ ਜਿਹੜਾ ਬਹੁਤ ਤੇਜ਼ੀ ਨਾਲ ਚੇਂਜ ਹੋ ਰਿਹਾ ਆ ਅਤੇ ਇਹਦੇ ਵਿੱਚ ਆਪਾਂ ਨੂੰ ਵੀ ਚੇਂਜ ਹੋਣ ਦੀ ਲੋੜ ਆ। ਕਿਉਂ ਕਰਕੇ ਜੇਕਰ ਆਪਾਂ ਨਾ ਬਦਲੇ ਤਾਂ ਲੋਕ ਆਪਾਂ ਨੂੰ ਬਦਲਣਗੇ। ਫਿਰ ਉਹ ਜਿਹੜਾ ਆਪਣੇ ਲਈ ਸਹੀ ਹੋਊਗਾ ਜਾਂ ਨਹੀਂ ਹੋਊਗਾ, ਉਹ ਰੱਬ ਹੀ ਜਾਣਦਾ ਆ।